ਸਤਿ ਸ੍ਰੀ ਅਕਾਲ ਵੀਰੋ, ਮੈਂ ਭਾਰਤੀ ਕਿਸਾਨ ਏਕਤਾ ਸੈਨ ਵੈਲਫੇਅਰ ਸਭਾ ਦਾ ਮੁੱਖ ਸੇਵਾਦਾਰ। ਸੋ ਬੇਨਤੀ ਕਰਨੀ ਚਾਹਣਾ ਆਪਣੇ ਵੀਰਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ। ਸੋ ਆਪਣੀ ਤਿੰਨ ਸੌ ਕਰੋੜ ਤੋਂ ਵੱਧ ਦੀ ਆਬਾਦੀ ਹੈ ਤੇ ਆਪਣੇ ਬੱਚਿਆਂ ਨੇ ਆਪਣੇ ਤੋਂ ਆਉਣ ਵਾਲੇ ਸਮੇਂ 'ਚ ਆਪਣੇ ਨੂੰ ਸਵਾਲ ਕਰਨੇ ਆ, ਜਦੋਂ ਕਿ ਆਪਾਂ ਨੂੰ ਜਵਾਬ ਨਹੀਂ ਆਉਣਾ। ਜੇਕਰ ਆਪਾਂ ਸਾਰੀ ਜ਼ਿੰਦਗੀ ਕਮਾਈ ਕਰਦੇ ਆ ਤੇ ਬੱਚਿਆਂ ਵਾਸਤੇ, ਜੇ ਜ਼ਮੀਨਾਂ ਬਣਾਉਣੇ ਤੇ ਬੱਚਿਆਂ ਵਾਸਤੇ। ਹੁਣ ਗੱਲ ਕਰੀਏ ਕਿ ਇਸ ਟਾਈਮ ਗਰਮੀ ਜਿਹੜੀ ਹੈ ਸੰਤਾਲੀ ਡਿਗਰੀ ਤੋਂ ਵੀ ਉੱਪਰ ਟੈਂਪਰੇਚਰ ਜਾ ਰਿਹਾ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਗਰਮੀ ਨੂੰ ਠੱਲ ਪਾਉਣ ਵਾਸਤੇ ਆਪਣੇ ਪੰਜਾਬ ਦੀ ਤਿੰਨ ਸੌ ਤਿੰਨ ਸੌ ਕਰੋੜ ਤੋਂ ਵੱਧ ਦੀ ਆਬਾਦੀ ਆ, ਸਾਰਿਆਂ ਨੂੰ ਬੇਨਤੀ ਆ, ਜੇਕਰ ਇੱਕ ਇੱਕ ਦਰਖਤ ਵੀ ਲਾ ਦੇਣ ਤੇ ਆਪਣਾ ਜਿਹੜਾ ਸੰਤਾਲੀ ਡਿਗਰੀ ਤੋਂ ਉੱਪਰ ਪੰਜਾਬ ਦਾ ਟੈਂਪਰੇਚਰ ਹੈ, ਇਹ ਤੀਹ ਡਿਗਰੀ ਦੇ ਦੇ ਨੇੜੇ ਪਹੁੰਚ ਜਾਏਗਾ। ਇਸ ਨੂੰ ਟੈਂਪਰੇਚਰ ਨੂੰ ਠੱਲ ਪਾਉਣ ਵਾਸਤੇ ਘੱਟ ਤੋਂ ਘੱਟ ਚਾਰ ਸਾਲ ਲੱਗਣਗੇ। ਦਰਖਤ ਇੱਕ ਤਿਆਰ ਹੋਣ ਵਾਸਤੇ ਤਿੰਨ ਤੋਂ ਤਿੰਨ ਤੋਂ ਚਾਰ ਸਾਲ ਦਾ ਸਮਾਂ ਲੈਂਦਾ ਹੈ। ਤੇ ਆਓ ਆਪਾਂ ਸਾਰੇ ਰਲ ਮਿਲ ਕੇ ਗਰਮੀ ਨੂੰ ਠੱਲ ਪਾਈਏ, ਵਾਤਾਵਰਨ ਨੂੰ ਦਰੁਸਤ ਰੱਖੀਏ। ਸੋ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰਾਂ ਵਾਸਤੇ, ਆਪਣੇ ਜੀਵ ਜੰਤੂਆਂ ਵਾਸਤੇ, ਸੋ ਆਓ ਆਪਾਂ ਸਾਰੇ ਵੱਧ ਤੋਂ ਵੱਧ ਦਰਖਤ ਲਾਈਏ, ਦਰਖਤ ਲਾ ਕੇ ਆਪਣਾ ਜੀਵਨ ਸਫਲ ਬਣਾਈਏ ਤੇ ਕੁਦਰਤ ਨੂੰ ਖੁਸ਼ਹਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।